ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ।
ਮੈਂ ਕਿਹਾ ਲੇਟ।
ਬਾਕੀ ਨੰਬਰ ਜਿਹੜੇ ਸਕਰੀਨ ਤੇ ਤੁਹਾਨੂੰ ਦੱਸ ਰਹੇ ਆ, ਸਾਰੇ ਚੱਲਦੀ ਆ ਬਾਈ ਦੇ, ਜਦੋਂ ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਆ ਜੀ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8847219571।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ?
ਹਾਂਜੀ, ਵਿਕ ਗਿਆ ਸੀਗਾ ਜੀ, ਉਹ ਸ਼ਾਮ ਤੱਕ ਵਿਕ ਗਿਆ ਸੀਗਾ ਜੀ।
ਠੀਕ ਹੈ। ਤੇ ਬਾਈ ਇੱਕ ਨੰਬਰ ਸੋਹਣੀ ਜਰਸੀ ਤੇ ਡਿਟੇਲ ਕੀ ਹੈ ਇਹਦੀ?
ਇਹ ਜੀ ਪਹਿਲਾ ਸੂਆ ਵੱਛੀ ਜੀ, ਮੂੰਹ ਤੋਂ ਹੈਗੀ ਚਾਰ ਦੰਦ, ਰੀਜਨਲ ਚਾਰ ਦੰਦ, ਆਪਣੀ ਇੱਧਰਲੀ ਪੰਜਾਬ ਵਾਲੀ ਆ, ਪ੍ਰੋਪਰ ਰਿਕਾਰਡ ਵਾਲੀ ਆ।
ਠੀਕ ਹੈ ਜੀ।
ਜਿਹੜਾ ਬੰਦਾ ਆਪਾਂ ਨੂੰ ਫੋਨ ਲਾ ਕੇ ਪੁੱਛੂਗਾ, ਸਾਰਾ ਰਿਕਾਰਡ ਦੇਵਾਂਗੇ।
ਰਿਕਾਰਡ ਵਾਲੀ
ਹਾਂਜੀ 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 ਹਾਂਜੀ, ਜਮਾ ਜਮਾ ਪ੍ਰੋਪਰ ਜੀ।
ਲੈ ਕੇ ਜਾਊਗਾ ਉਹਨੂੰ ਰਿਕਾਰਡ ਆਪਾਂ ਲਿਖਤੀ ਰੂਪ ਚ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਇਹਦੇ ਖੁੱਲੇ ਮੰਨ ਕੇ ਚੱਲੋ ਵੀ ਉਹ ਤਾਂ 10 ਪਏ ਆ, ਮੰਨ ਕੇ ਚੱਲੋ ਹਫਤਾ ਲਿਖਤੀ ਰੂਪ ਚ ਪਏ ਆ, ਉਹ 10 ਦਿਨ ਲੈ ਜੂਗੀ ਜਿਹੜੇ ਹਿਸਾਬ ਨਾਲ ਇਹ ਪਈ ਹੈਗੀ।
ਹਾਂਜੀ, ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਨੂੰ ਦੇਣਾ ਚਾਹੀਦਾ 18-19 ਕਿਲੋ ਖੁੱਲਾ, ਜਿਹੜੇ ਹਿਸਾਬ ਨਾਲ ਕੱਦ ਵਜਨ ਇਹਦਾ, ਬਾਕੀ ਸੇਵਾ ਤੇ ਜਿੰਨੀ ਕਰ ਲਿਆ ਅਗਲਾ।
ਬਾਕੀ ਸੇਵਾ ਬਾਕੀ ਸੇਵਾ ਦਾ ਜੀ। ਸਹੀ ਗੱਲ ਹੈ। ਸੋਹਣੀ ਫੇਸ ਕੁਆਲਿਟੀ, ਫੇਸ ਕੁਆਲਿਟੀ ਰੋਕ ਕੇ ਦਿਖਾ ਦੀ ਬਾਈ। ਛੋਟਾ ਜਿਹਾ ਮੂੰਹ ਆ, ਕੰਨ। ਬਾਈ ਕਹਿੰਦਾ ਰਿਕਾਰਡ ਵਾਲੀ ਵੱਛੀ ਆ, ਪ੍ਰੋਪਰ ਰਿਕਾਰਡ ਲਿਖਤੀ ਰੂਪ ਚ ਦੇਵਾਂਗੇ ਜਿਹੜਾ ਵੀਰ ਲੈ ਕੇ ਜਾਊਗਾ।
ਆ ਜਾ
ਕੱਦ ਵਜਨ ਦੇ ਪੱਖ ਤੋਂ ਅੰਤ ਕੋਈ ਨਹੀਂ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਕਹਿੰਦਾ ਡੇਟ ਮੁਤਾਬਕ ਬਾਈ ਕਹਿੰਦਾ 7 ਤੋਂ 8 ਪਏ ਆ ਕਰਮ ਵਾਲੀ ਦੇ, ਤੇ ਬਾਕੀ ਜੇ ਜੀ ਲਾ ਗਈ ਤਾਂ 2-4 ਦਿਨ ਉੱਪਰ ਵੀ ਲੈ ਜੂਗੀ। ਤਿਆਰੀ ਦਾ ਅੰਤ ਕੋਈ ਨਹੀਂ। ਸੋਹਣਾ ਖੂਬਸੂਰਤ ਗੁਲਾਬੀ ਹਵਾਨਾ, ਚਾਰ ਹੀ ਥਣ ਆ, ਗੈਪ ਤੇ ਲੱਗੇ ਨਿਖੜਵੇਂ ਹੱਥੀ ਚਵਾਈ ਵਾਲੇ। ਬਾਕੀ ਰੰਗ ਬਰੀਡ ਦੀ ਪੂਰੀ ਕਰਮ ਵਾਲੀ ਚੰਗੀ ਆ, ਕੱਦ ਵਜਨ ਕਾਰਡ ਦੀ ਵੀ ਚੰਗੀ ਆ।
ਆ, ਬਾਕੀ ਆ ਕੱਦ ਦਾ ਚੱਲ ਵੀ ਕੋਈ ਐ ਨਾ ਸਮਝੇ ਵੀ ਛੋਟੀ ਹੋਊਗੀ, ਫੁੱਲ ਸਾਈਜ਼ ਦੀ ਆ ਜਮਾ।
ਸਹੀ ਗੱਲ ਆ ਜੀ, ਫੁੱਲ ਸਾਈਜ਼ ਦੀ ਆ ਜਰਸੀ, ਜਿੱਡੀਆਂ ਹੁੰਦੀਆਂ ਗੀਆਂ ਸਹੀ ਪੰਜਾਬ ਵਾਲੀਆਂ।
ਹਾਂ, ਵਜਨ ਹਾਂ ਪਿਓਰ ਜਮਾ।
ਫੇਸ ਕੁਆਲਿਟੀ ਸੋਹਣੀ ਆ, ਛੋਟਾ ਕੰਨ ਆ, ਬਾਕੀ ਟੈਗ ਲੱਗਿਆ ਵਾ ਬਈ, ਹਿਮਾਚਲ ਵਾਲੀਆਂ ਦਾ ਤਾਂ ਟੈਗ ਹੀ ਨਹੀਂ ਆਉਂਦੇ।
ਬਾਕੀ ਆ ਦੰਦ ਦਿਖਾ ਦਿਓ, ਰੀਜਨਲ ਚਾਰ ਦੰਦ
ਬਾਕੀ ਦੰਦ ਆ ਓਰੀਜਨਲ ਚਾਰ ਦੰਦ, ਪਹਿਲਾ ਸੂਆ, ਥਣਾਂ ਦੀ ਓਕੇ ਆ ਬਾਈ।
ਜਮਾ ਜਮਾ ਬਾਈ।
ਲਓ ਜੀ ਥਣਾਂ ਦੇ, ਸਹੀ ਗੱਲ ਹੈ ਜੀ।
ਬਾਕੀ ਆਪਦਾ ਅਗਲਾ ਪਸੰਦ ਪਾਸ ਕਰਕੇ ਲੈ ਕੇ ਜਾਵੇ, ਆਪਣੀ ਪਾਸ ਕਰੀ ਵੀ ਆ।
ਤੇ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ।
ਹੂੰ
ਬਾਈ ਕਹਿੰਦਾ ਆਪਣੀ ਪਾਸ ਕੀਤੀ ਵੀ ਆ, ਅਗਲੇ ਨੇ ਪੈਸੇ ਲਾਉਣੇ, ਅਗਲਾ ਮੇਰੇ ਘਰੋਂ ਪਾਸ ਕਰਕੇ ਲੈ ਜੇ। ਤਿਆਰੀ ਚੈੱਕ ਕਰ ਲਓ ਜੀ, ਹਫਤੇ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। 17-18 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਫੁੱਲ ਸੇਵਾ ਵਾਲਾ ਹੋਇਆ ਤਾਂ ਹੋ ਸਕਦਾ ਵੱਧ ਵੀ ਲੈ ਲੇ। ਸੀਜ਼ਨ ਗਰਮੀ ਦਾ ਚੱਲੀ ਜਾਂਦਾ, ਗਰਮੀ ਕਰਮ ਵਾਲੀ ਨੇ ਭੋਰਾ ਨਹੀਂ ਬਣਾਉਣੀ।
ਦੁੱਧ ਪਲੱਸ ਹੀ ਕਰੂਗੀ, ਪਰ ਆਪਾਂ 2 ਕਿਲੋ ਘੱਟ ਹੀ ਦੱਸਦੇ ਹਾਂ, ਅਗਲੇ ਦੇ ਘਰੇ 2 ਕਿਲੋ ਵੱਧ ਦੇਵੇ ਫੇਰ ਸਵਾਦ ਵਾਲੀ ਗੱਲ ਆ। ਹੂੰ
ਸਹੀ ਗੱਲ ਹੈ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਗਰਮੀ ਦਾ ਸੀਜ਼ਨ ਆ, ਫੈਟ ਵੀ ਕਰਮ ਵਾਲੀ ਦੀ ਚੰਗੀ ਹੋਣੀ ਤੇ ਗਰਮੀ ਰਹਿਤ ਗਾਂ ਹੀ ਕਹਿ ਸਕਦੀ।
ਹੂੰ
ਮੁੱਲ ਬਈ ਜਾਇਜ਼ ਆ ਜਮਾਂ ਦਾ
ਮੁੱਲ ਇਹੋ ਜਿਹੀ ਵੱਛੀਆਂ ਦਾ ਲੋਕ ਤਾਂ ਯਾਰ ਲੱਖ ਲੱਖ ਵੀ ਕਰੀ ਜਾਂਦੇ ਆ।
ਹਾਂਜੀ।
ਆਪਾਂ 85,000 ਕਰਦੇ ਆ, 80,000 ਦੀ ਹਾਂ ਨਾ ਹੋਣੀ, ਛੋੜ ਹੋਣੀ ਤੇ।
ਠੀਕ ਆ ਜੀ।
ਹਾਂਜੀ ਹਾਂ ਹਾਂਜੀ
ਮੁੱਲ ਬਾਈ ਕਹਿੰਦਾ 80,000 ਚੋਂ ਕੱਲੀ ਛੋੜ ਹੀ ਹੋਊਗੀ। ਗਿੱਠ ਵਾਂਗੂ ਤਾਂ ਹਵਾਨੇ 'ਚ ਝੋਲ ਫਿਰਦੀ ਹੈ ਹਜੇ, ਸਾਰੀਆਂ ਵਲਟਿਲਾਂ ਕੱਢ ਕੇ ਸੂਣਾ, ਜਿੱਦੇ ਦਿਨਾਂ ਤੇ ਮੌਕੇ ਤੇ ਹੋਈ ਤੇ ਉਹਦੇ ਅੰਤ ਕੋਈ ਨਹੀਂ ਹੋਣਾ ਵੱਛੀ ਦਾ।
ਹਾਂ, ਹਜੇ ਬਹੁਤ ਬਣਨਾ। ਠੰਡੀ ਸੀਲ ਫੁੱਲ ਆ, ਜਿੱਦਾਂ ਦੀ ਮਰਜ਼ੀ ਬਹਿ ਜਾਓ।
ਥਣ ਵੀ ਸੋਹਣੇ ਆ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ, ਫੇਸ ਕੁਆਲਿਟੀ ਦਾ ਅੰਤ ਕੋਈ ਨਹੀਂ।
ਹਾਂ,
2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਾ ਸੂਆ ਜੀ, ਇਹ ਥੋੜੀ ਜਿਹੀ ਕ੍ਰੋਸ ਆ ਜਰਸੀ ਸਾਹੀਵਾਲ ਨਾਲ।
ਜੀ। ਸਾਹੀਵਾਲ ਚ ਕ੍ਰੋਸ ਪੈ ਜਾਂਦੀ ਹੈ।
ਹਾਂਜੀ, ਤੇ ਇਹ ਦੋ ਦੰਦ ਆ ਗਈ ਪਿਓਰ, ਪਹਿਲਾ ਸੂਆ।
ਠੀਕ ਹੈ। ਠੀਕ ਆ ਜੀ।
ਇਹਦੇ ਵੀ ਦਿਨ ਪਏ ਆ ਹਫਤਾ ਕਾ।
ਠੀਕ ਆ ਜੀ।
ਹਾਂਜੀ
ਇਹ ਵੀ ਰਿਆਈ ਪਰ ਚਲੋ ਸਾਹੀਵਾਲ ਨਾਲ ਕ੍ਰੋਸ ਆ, ਇਹਦਾ ਫਾਇਦਾ ਹੀ ਆ ਬਈ, ਫੈਟ ਜਰਸੀ ਨਾਲੋਂ ਪਲੱਸ ਹੋ ਜੂ ਤੇ ਗਰਮੀ ਵੀ ਘੱਟ ਮਨਾਊ, ਜਰਸੀ ਦੇ ਮੁਕਾਬਲੇ ਵੀ ਗਰਮੀ ਘੱਟ ਮਨਾਉਣੀ ਆ।
ਹਾਂਜੀ, ਬਾਹਰ ਗਰਮੀ ਫੈਂਟ ਫੁੱਲ, ਹਾਂ ਜਮਾਂ ਨੀ।
ਕੱਦ ਕਾਠ ਤੇ ਵਜਨ ਦੀ ਇਹ ਵੀ ਚੰਗੀ ਆ, ਮੂੰਹ ਤੋਂ ਦੋ ਦੰਦ ਆ, ਰੀਜਨਲ ਪਹਿਲਾ ਸੂਆ, ਥੋੜੀਆਂ ਜਿਹੀਆਂ ਕਰਮ ਵਾਲੀ ਭਲਾਂ ਕਰੀ ਫਿਰਦੀ ਆ।
ਹੂੰ
ਪਹਿਲਣ ਪਸ਼ੂ ਕਰ ਹੀ ਜਾਂਦਾ ਇੰਨੀਆਂ ਕੁ।
ਹਾਂ,
ਥਣਾਂ ਦੀ ਬਾਈ ਕਹਿੰਦਾ ਓਕੇ ਆ, ਮੇਰੇ ਘਰੋਂ ਪਾਸ ਕਰਕੇ ਲੈ ਜਾਓ। ਕੱਦ ਵਜਨ ਦੀ ਇਹ ਵੀ ਪੂਰੀ ਆ।
ਬਾਕੀ ਭਲਾਂ ਨਾਲ ਪਹਿਲਾਂ ਲੇਵਾ ਖੋਲਦੀ ਹੁੰਦੀ ਹੈਗੀ, ਜਿੰਨਾ ਭਲਾ ਕਰੂਗੀ ਓਨਾ ਲੇਵਾ ਜ਼ਿਆਦਾ ਖੁੱਲਣਾ, ਦੁੱਧ ਦੀ ਕਪੈਸਿਟੀ ਵੱਧਦੀ ਆ।
ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਬਾਕੀ ਗਰਮੀ ਕਰਮ ਵਾਲੀ ਨੇ ਮਨਾਉਣਾ ਹੀ ਕੋਈ ਨਹੀਂ। ਕਿੰਨਾ ਕੁ ਪਾਜੂ ਬਾਈ ਦੁੱਧ ਇਹ?
ਦੁੱਧ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਬਈ, 17 18 ਨਾਰਮਲ ਇੱਥੇ ਦੇਊਗੀ।
ਠੀਕ ਆ ਜੀ, ਲੈ ਚੱਲੀ।
ਕਿਉਂਕਿ ਜਰਸੀ ਦੇ ਪੇਟੋਂ ਆਈ ਵੀ ਹੈ।
ਠੀਕ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ।
ਹਾਂ
ਬਾਈ ਕਹਿੰਦਾ ਮਾਂ ਇਹਦੀ ਜਰਸੀ ਸੀਗੀ, ਆਪ ਕਰਮ ਵਾਲੀ ਸਾਹੀਵਾਲ ਚ ਕ੍ਰੋਸ ਪੈ ਗਈ ਆ। ਤੇ ਬਾਕੀ ਕੱਦ ਵਜਨ ਦੀ ਇਹ ਵੀ ਚੰਗੀ ਆ, ਫਾਇਦਾ ਹੀ ਆ ਜੀ ਹੁਣ ਕਿਉਂਕਿ ਸੀਜ਼ਨ ਗਰਮੀ ਦਾ ਚੱਲਣਾ ਤੇ ਦੁੱਧ ਦੇ ਨਜ਼ਾਰੇ ਬੰਦੂਗੀ ਤੇ ਗਰਮੀ ਕਰਮ ਵਾਲੀ ਨੇ ਮਨਾਉਣੀ ਕੋਈ ਨਹੀਂ।
ਤੋਹਫੇ ਆ ਗਰਮੀ ਦੇ ਆ ਤਿੰਨ ਹੀ।
ਹਾਂਜੀ, ਇਹਦਾ ਮੁੱਲ ਬਾਈ?
ਮੁੱਲ ਇਹਦਾ ਯਾਰ 65,000 ਰੁਪਿਆ, 62,000 ਦੀ ਹਾਂ ਨਾ ਕਰ ਦਾਂਗੇ। ਇਹ ਵੀ ਠੰਡੀ ਸੀਲ, ਜਿੱਦਾਂ ਮਰਜ਼ੀ ਬਹਿ ਜਾਵੇ ਇਹਦੇ ਥੱਲੇ ਵੀ।
ਠੀਕ ਆ ਜੀ। ਠੀਕ ਆ, ਸੀਲ ਸਾਊ ਦੀ ਬਾਈ ਕਹਿੰਦਾ ਫੁੱਲ ਹੋਊਗੀ ਕਰਮਾਂ ਵਾਲੀ, ਭਲਾ ਆਈਂ ਬਹਿ ਜਿਓ ਬਿਨਾਂ ਨਿਆਣੇ ਤੋਂ ਹੀ। ਹਵਾਨੇ ਦੀ ਤਿਆਰੀ ਬਹੁਤ ਚੰਗੀ ਆ ਜੀ, ਨੇੜੇ ਤੋਂ ਦਿਖਾ ਦਿੰਨੇ ਆ। 62,000 ਚੋਂ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈ ਜੀ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ ਜੀ।
ਠੀਕ ਆ ਜੀ।
ਤੇ ਦੁੱਧ ਇਸ ਟਾਈਮ ਜਿਹੜਾ ਡੱਬਿਆਂ ਵਾਲਾ ਮਿੰਤੀ ਆ ਉਹ ਹੈਗਾ 12 ਕਿਲੋ, ਜੇ ਝੱਗ ਬਣਾਉਣੀ ਤਾਂ 13 14 ਜਿੰਨਾ ਮਰਜ਼ੀ ਬਣਾ ਲਓ।
ਠੀਕ ਆ ਜੀ।
ਹਾਂਜੀ, ਮਿੰਨ ਵਾਲਾ ਜਿਹੜਾ, ਹਾਂ ਠੰਡਾ ਜਿਹੜਾ ਠੰਡਾ ਦੁੱਧ ਆ, ਬੱਚਾ ਜੀ, ਠੰਡਾ ਦੁੱਧ ਜਿਹੜਾ 12 ਕਿਲੋ।
ਕੰਡੇ ਵਾਲਾ 12 ਕਿਲੋ। ਬੱਚਾ ਕੀ ਹੈ ਜੀ ਮਗਰ? ਮਗਰ ਵੱਛਾ ਏ। ਸਹੀ ਗੱਲ ਆ ਜੀ। ਬਾਈ ਕਹਿੰਦਾ ਜਿਹੜਾ ਦੁੱਧ ਜੇ ਤਾਂ ਲੀਟਰ ਮਾਰਨੇ ਆ ਫਿਰ ਤਾਂ ਜਿੰਨੇ ਮਰਜ਼ੀ ਮਰਾ ਲਿਓ, ਤੇ ਜੇ ਕੰਡੇ ਤੇ ਚਾੜਨਾ ਤਾਂ 12 ਕਿਲੋ ਕੰਡੇ ਤੇ ਚਾੜ ਕੇ ਦੇ ਦਾਂਗੇ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 9:35 ਹੋ ਗਏ ਆ।
ਹਾਂ, ਸੁਬਾਹ 6:30 ਚਵਾਈ ਹੁੰਦੀ ਹੈ ਇਹਦੀ।
ਠੀਕ ਆ ਜੀ। ਸੁਬਾਹ 6:30 ਚਵਾਈ ਹੋਈ ਤੇ ਸ਼ਾਮ ਨੂੰ ਵੀ ਜਾ ਕੇ 6:30 ਹੀ ਹੋਣੀ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਪੂਰਾ ਠੋਸ ਹੋਣਾ ਸੀ, ਕਿਉਂਕਿ ਚਵਾਈ ਹੋਈ ਨੂੰ ਥੋੜਾ ਟਾਈਮ ਹੋਇਆ ਤਾਂ ਕਰਕੇ ਥੋੜਾ ਜਿਹਾ ਹਵਾਨਾ ਢਿੱਲ ਦਿਖਾ ਰਿਹਾ।
ਇਹ ਸਾਰਾ ਦਿਨ ਪਿਆ ਹੈਗਾ। ਚਵਾਈ ਇੱਕ ਨੰਬਰ ਜਮਾ ਪੋਲੀ, ਪੂਰੀ ਸਿਰੇ ਦੀ ਚਵਾਈ ਜਮਾ।
ਠੀਕ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਕੋਈ ਭੂਰ ਛਿੱਟਾ ਨਹੀਂ। ਕੱਦ ਵਜਨ ਦੀ ਇਹ ਵੀ ਚੰਗੀ ਆ, ਬਾਕੀ ਜੇ ਸੇਵਾ ਚੰਗੀ ਹੋ ਗਈ ਤਾਂ ਦੁੱਧ ਕਰਮ ਵਾਲੀ।
16 17 ਕਿਲੋ ਖੁੱਲਾ ਦੁੱਧ ਦਊਗੀ ਬਈ।
ਠੀਕ ਹੈ ਜੀ, 16-17 ਕਿਲੋ ਖੁੱਲਾ ਪਾਜੂ, ਬਾਕੀ ਸੇਵਾ ਤੇ
ਹਾਂ, ਸੇਵਾ ਨਾਲ ਦੇਊਗੀ।
ਕੱਦ ਵਜਨ ਕਾ ਤੇ ਬਰੀਡ ਵਾਈਜ਼ ਚੰਗੀ ਆ, ਗਰਮੀ ਰਹਿਤੀ ਇਹ ਅੱਜ ਸਾਰੀਆਂ ਗਰਮੀ ਰਹਿਤੀ ਲੈ ਕੇ ਆਇਆ ਬਾਈ। ਤੇ ਨਹੀਂ ਜਰਸੀਆਂ ਮੰਗ ਹੀ ਬਾਈ ਜਰਸੀਆਂ ਦੀ ਆਉਂਦੀ, ਮੈਨੂੰ ਵੀ ਕਈ ਬਹੁਤ ਫੋਨ ਆ ਜਾਂਦੇ ਆ ਬਾਈ ਕੋਈ ਜਰਸੀ ਹੈਗੀ ਆ ਉਹਨਾਂ ਵੀਰਾਂ ਵਾਸਤੇ ਸਪੈਸ਼ਲ ਵੀਡੀਓ ਆ।
ਇਹ ਦੂਆ ਸੀਜ਼ਨ ਹੁਣ ਗਰਮੀ ਦਾ ਨਾ ਤਾਂ। ਹਾਂ ਤਾਂ ਹਾਂਜੀ, ਜਰਸੀਆਂ ਆਪਾਂ ਲਿਆਈ ਦੀਆਂ ਬਈ ਚੰਗੀਆਂ। ਉਦਾਂ ਨਹੀਂ ਆਪਾਂ ਲੋਕਾਂ ਨੂੰ ਹਿਮਾਚਲ ਵਾਲੀਆਂ ਬੰਨ੍ਹ ਕੇ ਕਹਿ ਦਈਏ ਆ ਜਰਸੀਆਂ ਆ ਗਈਆਂ, ਸਿਰੇ ਦੀ ਜਰਸੀ ਹੈ, ਕੋਈ ਬੰਦਾ ਕਹਿ ਦੇ, ਕਿਸੇ ਦੇ ਕੋਈ ਹੱਥ ਨਹੀਂਗਾ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਤੁਹਾਡੇ ਲਈ ਤੋਹਫੇ ਹੀ ਲੈ ਕੇ ਆਂਦੇ ਅੱਜ, ਨਿਰੀਆਂ ਜਰਸੀਆਂ ਹੀ ਤਿੰਨੇ ਜੀ।
ਹਾਂ,
ਬਾਕੀ ਜਿਹਨੂੰ ਜਚੂਗੀ ਉਹਦਾ ਮੁੱਲ ਬਾਈ?
ਉਹਦਾ ਮੁੱਲ 50,000 45,000 ਦੀ ਹਾਂ ਨਾ ਜੀ।
ਠੀਕ ਆ ਜੀ, ਉਹਦਾ ਮੁੱਲ 50,000 45,000 ਦੀ ਯੈਸ ਨੋ ਆ।
ਹਾਂਜੀ
ਬਾਕੀ ਮਾਣ ਤਾਨ ਉਹਦੇ ਚ ਬਾਈ ਕਰ ਦੂਗਾ ਆਏਗਾ ਇਹਦਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ।
ਹਾਂਜੀ।
ਧੰਨਵਾਦ।